ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀਆਂ ਫਸਲਾਂ ਹੁਣ ਕੰਪਲੀਟ ਨਿਸਾਰਾ ਲੈ ਚੁੱਕੀਆਂ ਨੇ। 15-20% ਵੈਰਾਈਟੀਆਂ ਹੋਣੀਆਂ ਜਿਹੜੀਆਂ ਕਿਤੇ ਲੇਟ ਲੂਟ ਬੀਜੀਆਂ ਨੇ ਜਾਂ ਕੋਈ ਕਿਤੇ ਗੁਲਾਬੀ ਸੁੰਡੀ ਕਰਕੇ ਅਗੇਤ ਪਛੇਤ ਹੋਈ ਆ, ਨਹੀਂ ਲਗਭਗ ਸਾਰੀਆਂ ਹੀ ਕਿਸਮਾਂ ਕੰਪਲੀਟ ਨਿਸਾਰਾ ਜਿਹੜੀਆਂ ਲੈ ਚੁੱਕੀਆਂ ਨੇ। ਹਰ ਸਾਲ ਆਪਣੇ ਕਿਸਾਨ ਭਰਾ ਕਈ ਵਾਰ ਗਲਤ ਬੰਦੇ ਦੇ ਹੱਥ ਵਿੱਚ ਚੜ੍ਹ ਜਾਂਦੇ ਆ। ਵੈਰਾਈਟੀ ਚੰਗੀ ਹੁੰਦੀ ਆ, ਪਰ ਸੋਸ਼ਲ ਮੀਡੀਆ ਵਾਲਿਆਂ ਪਿੱਛੇ ਲੱਗ ਕੇ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਬੀਜ ਲੈ ਆਉਂਦੇ ਆ। ਹਰ ਰੋਜ਼ ਫੋਟੋਆਂ, ਵੀਡੀਓਸ ਆਪਾਂ YouTube 'ਤੇ ਵੀ ਦੇਖਦੇ ਹਾਂ, ਕਮੈਂਟ ਬਾਕਸ ਦੇ ਵਿੱਚ ਵੀ WhatsApp ਰਾਹੀਂ ਵੀ ਕਿਸਾਨ ਫੋਟੋਆਂ ਭੇਜਦੇ ਆ, ਬਾਈ ਸਾਡੇ ਆਹ ਕਿਸਮ ਲਾਈ ਸੀ, ਸਾਡੇ ਤਾਂ ਬਈ ਹਲੇ ਉਹ ਮੰਨ ਲਾ ਗੋਭ 'ਚ ਹੀ ਫਿਰਦੇ ਆ। ਕੋਈ ਕਹਿੰਦਾ ਬਈ 100 ਦਿਨ 'ਤੇ ਵੀ ਨਹੀਂ ਆ ਕੇ ਨਿਸਰੀ, ਕੋਈ ਕਹਿੰਦਾ ਬਈ ਸਾਡੇ ਤਾਂ 80 ਦਿਨ 'ਤੇ ਆ ਕੇ ਨਿਸਰ ਗਈ। ਕੀ ਕਰੀਏ ਅਸੀਂ ਹੁਣ? ਕਾਰਨ ਦੇਖ ਬਈ, ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਇਹੀ ਦੱਸਦੇ ਹੁੰਦੇ ਹਾਂ ਵੀ ਕਿਤੋਂ ਵੀ ਬੀਜ ਲੈਣਾ ਜਾਂ ਤਾਂ ਆਪਦੇ ਵਧੀਆ ਵਿਸ਼ਵਾਸ ਵਾਲੇ ਬੰਦੇ ਤੋਂ ਲੈ ਲਓ ਬੀਜ, ਚਾਹੇ ਕਿਸਾਨ ਹੈ ਕੋਈ, ਚਾਹੇ ਤੁਹਾਡਾ ਦੁਕਾਨਦਾਰ ਹੈ ਕੋਈ, ਠੀਕ ਹੈ। ਆਪਦੇ ਏਰੀਏ 'ਚੋਂ ਲਓ ਪਹਿਲੀ ਗੱਲ ਤਾਂ। ਜੇ ਕੋਈ ਮੇਰੇ ਵਰਗੇ ਨੇ ਚੱਕ ਕੇ ਵੀਡੀਓ ਪਾਤੀ, ਬੰਦਾ ਉਰੋਂ ਘੱਟੋ ਘੱਟ 200-300 ਕਿਲੋਮੀਟਰ ਦੂਰ ਦਾ, ਆਪਾਂ ਉਹਦੇ ਕੋਲੇ ਚਲੇ ਜਾਂਦੇ ਹਾਂ। ਘੱਟੋ ਘੱਟ ਆਪਦੇ ਏਰੀਏ 'ਚ ਤਾਂ ਹੋਵੇ, ਜਿਵੇਂ ਸੰਗਰੂਰ ਏਰੀਏ ਦਾ ਬਰਨਾਲੇ 'ਚੋਂ ਲੈ ਲਏ, ਮਾਨਸਾ ਏਰੀਏ ਦਾ ਸੰਗਰੂਰ 'ਚੋਂ ਲੈ ਲਏ, ਕਹਿਣ ਦਾ ਭਾਵ ਵੀ ਆਪਦੇ ਲੋਕਲ ਏਰੀਏ 'ਚੋਂ ਲੈ ਲਓ। ਇਹ ਨਾ ਹੋਵੇ ਤੁਸੀਂ ਵੀ 200-300 ਕਿਲੋਮੀਟਰ ਦੂਰ ਲੈਣ ਚਲੇ ਗਏ, ਉੱਥੇ ਤੁਹਾਨੂੰ ਕੋਈ ਪ੍ਰੂਫ ਨਹੀਂ ਦਿਖਾਉਣਾ, ਅਗਲੇ ਨੇ ਪੈਸੇ ਲੈ ਕੇ ਜੇਬ 'ਚ ਪਾ ਲੈਣੇ ਆ, ਤੁਹਾਡੇ ਗੱਟੇ ਤੁਹਾਡੀ ਗੱਡੀ 'ਚ ਰੱਖ ਦੇਣੇ ਆ, ਠੀਕ ਹੈ। ਐਵੇਂ 327 'ਚ ਵੀ ਹੋਇਆ ਅਤੇ HD 3386 'ਚ ਵੀ ਹੋਇਆ, ਠੀਕ ਹੈ। ਅਤੇ ਜਿਹੜੀ ਆਪਣੀ DBW 327 ਆ, ਸਭ ਤੋਂ ਵੱਧ ਰਕਬੇ 'ਚ ਬੀਜੀ ਗਈ ਆ। ਪਿਛਲੇ ਸਾਲ ਝਾੜ ਦੇ ਵੀ ਕਾਫੀ ਕਿਸਾਨਾਂ ਨੇ ਗੱਪ ਵੀ ਮਾਰੇ, ਪਤਾ ਨਹੀਂ ਸੱਚ ਬੋਲੇ। ਮਿਨੀਮਮ ਝਾੜ ਤੀ ਜਿਹੜਾ 28-29 ਕੁਇੰਟਲ ਤੱਕ ਰਹਿ ਗਿਆ ਤੀ, ਵਿੱਚ ਕਿਸਾਨਾਂ ਨੇ 34-35 ਕੁਇੰਟਲ ਦਾ ਵੀ ਗੱਪ ਮਾਰਤਾ, ਠੀਕ ਹੈ। ਉਹਦੀ ਭੇਡ ਚਾਲ ਨੂੰ ਦੇਖ ਕੇ ਕਹਿੰਦੇ ਵੀ ਜ਼ਿਮੀਂਦਾਰ 327 ਮਗਰ ਪੈ ਗਏ। ਚਲੋ ਇਹਦਾ ਝਾੜ ਇਸ ਵਾਰ ਪਤਾ ਲੱਗਣਾ ਕਿੰਨਾ ਕੁ ਝਾੜ ਆਉਂਦਾ, ਪਰ ਵਿੱਚ ਕਿਸਾਨ ਭਰਾ ਬੀਜ ਦੀ ਲੁੱਟ ਨਾ ਕਰਾਇਆ ਕਰੋ। ਅੱਗੇ ਝੋਨੇ 'ਚ ਵੀ ਤੁਹਾਡੇ ਨਾਲ ਹੀ ਹੋਣਾ ਗਾ। ਹੁਣ ਦੇਖੋ ਪੂਸਾ ਦੇ ਵਿੱਚ ਮੇਲਾ ਲੱਗਣਾ, 22-23 ਫਰਵਰੀ ਦਾ ਮੇਲਾ, 2-3 ਦਿਨ ਮੇਲਾ ਲੱਗੂਗਾ। ਤੁਸੀਂ ਬੀਜ ਲੈ ਕੇ ਆਉਣਾ ਉੱਥੋਂ ਲੈ ਆਓ, ਠੀਕ ਆ। ਉੱਥੋਂ ਵਧੀਆ ਓਰੀਜਨਲ ਬੀਜ ਯੂਨੀਵਰਸਿਟੀ 'ਚੋਂ ਤੁਹਾਨੂੰ ਮਿਲਣਗੇ, ਆਪਦੇ ਵਧੀਆ ਕਿਸਾਨ ਤੋਂ ਲੈ ਲਿਓ, ਪਰ ਲੁੱਟ ਬੀਜਾਂ ਦੀ ਨਾ ਕਰਾਇਆ ਕਰੋ। ਕਿ ਮੇਰੇ ਕੋਲ 4 ਕਿੱਲੇ ਆ 327 ਦੇ, ਮੇਰੇ ਵਧੀਆ ਟਾਈਮ 'ਤੇ ਨਿਸਰੀ ਆ, ਅੱਜ ਕੰਪਲੀਟ ਦੇਖੋ ਜਿਹੜੀ ਇਹ ਨਿਸਾਰਾ ਲੈ ਗਈ, ਬੀਜਣ ਤੋਂ ਲੈ ਕੇ ਹੁਣ ਤੱਕ ਦੀਆਂ ਵੀਡੀਓ ਪਈਆਂ ਨੇ, ਸਾਰੀਆਂ ਵੀਡੀਓ ਦੇਖ ਲਿਓ। ਜਿਵੇਂ ਜਿਵੇਂ ਲਿਟਰੇਚਰ 'ਚ ਦੱਸਿਆ ਗਿਆ, ਉਸੇ ਤਰ੍ਹਾਂ ਹੀ ਵੈਰਾਈਟੀ ਨੇ ਜਿਹੜੀ ਨਿਸਾਰਾ ਲਿਆ। ਕੰਪਲੀਟ ਨਿਸਾਰਾ ਲਗਭਗ 105-10 ਦਿਨ ਤੇ ਲੈ ਗਈ ਸੀ। ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਖਾਦ ਖੁਰਾਕ ਦੇ ਵੀ ਸਾਰੇ ਹੁੰਦਾ ਵੀ, ਕਈ ਵਾਰ ਤੁਹਾਡੇ ਕੋਲ ਚੰਗਾ ਹੁੰਦਾ, ਖਾਦ ਖੁਰਾਕ ਚੰਗੀ ਪੈ ਜਾਂਦੀ ਹੈ, ਮਾੜੀ ਪੈ ਜਾਂਦਾ, ਫਰਕ ਪੈਂਦਾ। ਵਿੱਚ ਕਿਸਾਨ ਭਰਾਵਾਂ ਦੀ ਇਹੀ ਵੈਰਾਈਟੀ 90-95 ਦਿਨ ਤੇ ਨਿਸਰ ਗਈ, ਵਿੱਚ ਦੇ ਭਾਈ 100 110 ਦਿਨ ਨਿਸਰ ਗਈ, ਉੱਥੇ ਖਾਦ ਖੁਰਾਕ ਦਾ ਫਰਕ ਪੈ ਸਕਦਾ। ਜਿਹੜੀ ਵੈਰਾਈਟੀ ਨਿਸਰਦੀ 100 ਦਿਨ ਤੇ ਜਾ ਕੇ ਹੈ, ਤੁਹਾਡੇ ਤਾਂ 60-65 ਦਿਨਾਂ ਦੀ ਬੱਲੀਆਂ ਕੱਢੇ, ਫਿਰ ਉੱਥੇ ਤਾਂ ਹਿਸਾਬ ਹੀ ਲਾ ਲਓ ਤੁਸੀਂ ਤੁਹਾਡੇ ਨਾਲ ਕੀ ਹੋਇਆ ਤੇ ਅੱਗੇ ਤੁਹਾਡੇ ਨਾਲ ਕੀ ਹੋਣਾ। ਇਸ ਤਰ੍ਹਾਂ ਹੀ 3386 'ਚ ਹੋਇਆ। ਮੈਂ ਇਸ ਤਰ੍ਹਾਂ ਹੀ ਬੰਦੇ ਦੇਖੇ ਆ ਜਿਹੜੇ ਕਹਿੰਦੇ ਵੀ ਪਿਛਲੇ ਸਾਲ ਸਾਡੇ ਕੋਲ 2 ਕਿੱਲੇ 3386 ਦੇ ਆ, 4 ਕਿੱਲੇ 3386 ਦੇ ਆ। ਉਹ ਵੀ ਮਾਂ ਦੇ ਪੁੱਤ ਪੂਸਾ ਦਿੱਲੀ ਦੇ ਵਿੱਚ 3386 ਦਾ ਬੀਜ ਲੈਂਦੇ ਫਿਰਦੇ ਸੀ, ਠੀਕ ਹੈ। ਅਸੀਂ ਕਿਹਾ ਯਾਰ ਵੀ ਤੁਹਾਡੇ ਕੋਲ ਤਾਂ ਪਹਿਲਾਂ ਹੀ ਬੀਜ ਲੱਗਿਆ ਹੋਇਆ, ਤੁਸੀਂ ਬੀਜ ਕੀ ਕਰਨਾ ਹੈ? ਚਲੋ ਜਿਹਦੇ ਕੋਲੇ ਤਾਂ ਨਹੀਂ ਸੀਡ ਹੈਗਾ ਉਹ ਤਾਂ ਲੈ ਲੇ। ਜਾਂ ਇੱਥੋਂ ਇਹਨਾਂ ਗੱਲਾਂ ਤੋਂ ਵੀ ਥੋੜ੍ਹਾ ਜਿਹਾ ਅੰਦਾਜ਼ਾ ਲਾ ਲਿਆ ਕਰੋ। ਐਵੇਂ ਜੇ ਕਿਸੇ ਨੇ ਵੀਡੀਓ ਚੱਕ ਕੇ ਪਾਤੀ, ਪੁੱਛਣਾ ਨਹੀਂ ਗਿੱਛਣਾ ਨਹੀਂ, ਆਪਾਂ ਚਲੇ ਜਾਂਦੇ ਹਾਂ। ਆਪਦੇ ਏਰੀਏ ਦੇ ਬੰਦੇ ਕੋਲੇ ਜਾਓ, ਕੱਲ੍ਹ ਨੂੰ ਕੋਈ ਦਿੱਕਤ ਪਈ ਆਪਾਂ ਉਹਦਾ ਗਲ ਤਾਂ ਫੜ ਲਾਂਗੇ ਨਾ, ਠੀਕ ਹੈ। ਵੀ ਆਪਣਾ ਜ਼ੋਰ ਕਿਸਾਨਾਂ ਦੀ ਲੁੱਟ ਨੂੰ ਬਚਾਉਣ ਨੂੰ ਲੈ ਕੇ ਜ਼ਿਆਦਾ ਆ, ਅਤੇ ਕਿਸਾਨ ਦੀ ਲੁੱਟ ਹੁੰਦੀ ਹੈ ਬੀਜਾਂ ਦੇ ਵਿੱਚ, ਨਕਲੀ ਰੇਹਾਂ ਸਪਰੇਹਾਂ ਦੇ ਵਿੱਚ, ਨਕਲੀ ਖਾਦਾਂ ਦੇ ਵਿੱਚ, DAP ਦੇ ਰੂਪ ਦੇ ਵਿੱਚ, ਬੀਜ ਦੀ ਬਲੈਕ ਨੂੰ ਲੈ ਕੇ, ਜਿਵੇਂ ਮੂੰਗੀ ਦੀ ਬਲੈਕ ਹੁੰਦੀ ਹੈ ਅਤੇ ਆਪਣੀ ਮੱਕੀ ਦੀ ਬਲੈਕ ਲਾ ਲਓ, ਜਿਹੜੀ ਥੈਲੀ 2400-2500 ਦੀ ਅੱਜ 4000 4500 ਦੀ ਮਿਲੀ ਜਾਂਦੀ ਹੈ। ਕਹਿੰਦੇ ਵੀ ਹੈ ਤਾਂ ਰੱਬ ਰਾਖਾ ਹੀ ਆ, ਪਰ ਵੀ ਆਪਦੀ ਲੁੱਟ ਹੋਣ ਤੋਂ ਆਪ ਬਚਾ ਲਈਏ। ਥੋੜ੍ਹਾ ਰਕਬਾ ਲਾ ਲਓ, ਬੀਜ ਜਿੰਨਾ ਤੁਹਾਨੂੰ ਯੂਨੀਵਰਸਿਟੀ 'ਚ ਮਿਲਦਾ ਜਾਂ ਕਿਸੇ ਵਧੀਆ ਵਿਸ਼ਵਾਸ ਪਾਤਰ ਕਿਸਾਨ ਤੋਂ ਜਾਂ ਦੁਕਾਨਦਾਰ ਤੋਂ ਮਿਲਦਾ, ਉੱਥੋਂ ਲੈ ਲਓ। ਕੋਈ ਇਹ ਵੀ ਨਹੀਂ ਹੁੰਦਾ ਯਾਰ ਵੀ ਜੇ ਤੁਸੀਂ ਨੇ ਇਹ ਬੀਜ ਨਾ ਲਾਇਆ ਕਿ ਤੁਹਾਡੇ ਬੱਚੇ ਭੁੱਖੇ ਮਰ ਜਾਣਗੇ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਨਵੀਂ ਵੈਰਾਈਟੀ ਝਾੜ ਜ਼ਰੂਰ ਵੱਧ ਲੈ ਕੇ ਆ ਸਕਦੀ ਆ, ਪਰ ਇਹ ਨਹੀਂ ਹੁੰਦਾ ਵੀ ਆਪਾਂ ਉਸ ਵੈਰਾਈਟੀ ਨੂੰ ਸਾਰੇ ਏਰੀਏ ਦੇ ਵਿੱਚ ਹੀ ਥੱਪ ਦਈਏ। ਆਪਾਂ ਨੇ 4 ਏਕੜ 327 ਦੀ ਬੀਜਿਆ, ਨਾਲ 22 ਵੀ ਬੀਜੀ ਆ। 22 ਦਾ ਵੀ ਡਿਫਰੈਂਸ ਤੁਹਾਨੂੰ ਦਿਖਾਇਆ ਸੀ, ਉਹਦਾ ਤੇ ਇਹਦਾ ਕਾਫੀ ਅੰਤਰ ਹੈਗਾ। ਵੈਰਾਈਟੀ ਹੁਣ ਤੱਕ ਦੀ ਵਧੀਆ। ਆਪਾਂ ਆਪਦੇ ਜਮਾਂ ਵਿਸ਼ਵਾਸ ਪਾਤਰ ਬੰਦੇ ਤੋਂ ਬੀਜ ਲਿਆ, ਵਿਸ਼ਵਾਸ ਹੋ ਗਿਆ ਯਾਰ ਵੀ ਹਾਂ ਵੀ ਬੀਜ ਦਿੱਤਾ ਬੰਦੇ ਨੇ, ਕੋਈ ਜ਼ਿਆਦਾ ਮਹਿੰਗਾ ਨਹੀਂ ਦਿੱਤਾ, 35-36 ਰੁਪਏ ਕਿਲੋ ਬੀਜ ਦਿੱਤਾ, ਗ੍ਰਾਈਂਡਰ ਕਰਕੇ ਚਿੱਟੇ ਗੱਟਿਆਂ 'ਚ ਪਾ ਕੇ ਦਿੱਤਾ ਸੀ, ਜ਼ੀਰੋ ਡਰਿੱਲ ਨਾਲ ਬੀਜੀ ਸੀ, 40-45 ਕਿਲੋ ਬੀਜ ਪਾਇਆ ਸੀ। ਵਧੀਆ ਹੁਣ ਤੱਕ ਦੀ ਵੈਰਾਈਟੀ ਆ। ਮੈਂ ਕਹਿਣਾ ਵੀ ਅੱਜ ਇਸ ਵੈਰਾਈਟੀ ਨੂੰ ਦਿਖਾਉਣ ਦਾ ਮਕਸਦ ਸੀਗਾ ਅਤੇ ਦੂਸਰਾ ਮਕਸਦ ਸੀਗਾ ਨਕਲੀ ਬੀਜਾਂ ਨੂੰ ਲੈ ਕੇ। ਨਕਲੀ ਬੀਜਾਂ ਦੀ ਲੁੱਟ ਤੋਂ ਤੁਸੀਂ ਬਚਿਆ ਕਰੋ। ਰੰਗ ਬਰੰਗੇ ਥੈਲਿਆਂ ਖਰੀਦਣ ਦੀ ਬਜਾਏ ਇਹ ਨਾ ਦੇਖਿਆ ਕਰੋ ਵੀ ਥੈਲਾ ਬਾਹਲਾ ਸੋਹਣਾ, ਪਤਾ ਨਹੀਂ ਕੀ ਕਿੰਨਾ ਕੁ ਝਾੜ ਦੇਊਗੀ। ਵਿੱਚ ਸੋਸ਼ਲ ਮੀਡੀਆ ਨੇ ਤਾਂ 90-90 ਮਣ ਦਾ ਵੀ ਜਿਹੜਾ ਪਾਤਾ ਤੀ ਠੀਕ ਆ, ਪਤਾ ਲੱਗੂ ਐਤਕੀ ਉਹ 90 ਮਣ ਤੇ ਜਾਂਦੇ ਆ। 90 ਮਣ ਕਣਕ ਬਹੁਤ ਹੁੰਦੀ ਆ। ਕਣਕ 60 ਮਣ, 65 ਮਣ ਦੜਾ ਨਿਕਲਿਆ ਵੀ ਨਾ, ਉਹ ਵੀ ਜਿਹੜੇ ਰੰਗ ਨਿਆਰੇ ਜ਼ਿਮੀਂਦਾਰ ਦੇ ਕਰ ਜਾਂਦੇ ਆ, ਪਰ ਗੱਪ ਮਾਰਨ ਵਾਲੇ ਗੱਪ ਮਾਰਦੇ ਆ। ਮੇਰਾ ਮਕਸਦ ਇਹੀ ਸੀ ਕਿ ਤੁਸੀਂ ਅਸਲੀ ਬੀਜਾਂ ਦੇ ਪਿੱਛੇ ਜਾਓ, ਨਕਲੀ ਬੀਜਾਂ ਤੋਂ ਆਪਦੀ ਜਿਹੜੀ ਲੁੱਟ ਨੂੰ ਬਚਾਓ। ਧੰਨਵਾਦ।